ਸਵਾਗਤ ਹੈ ਜੀ ਤੁਹਾਡਾ Teacher channel ਵਿੱਚ। ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਚੱਲ ਰਹੀ ਹੈ ETT second paper ਦੀ ਤਿਆਰੀ? I hope so ਕਿ ਸਾਰਿਆਂ ਦੀ ਤਿਆਰੀ ਬਹੁਤ ਅੱਛੇ ਤਰੀਕੇ ਨਾਲ ਚੱਲ ਰਹੀ ਹੋਵੇਗੀ, ਠੀਕ ਹੈ। ਤੇ ਆਹ ਕੁਝ ਆਪਣੇ ਸਾਇੰਸ ਦੇ ਟੌਪਿਕ ਹੈ ਔਰ ਉਹਦੇ ਵਿੱਚ ਆਹ ਕੁਝ ਇੰਪੋਰਟੈਂਟ ਪੁਆਇੰਟਸ ਸੀਗੇ, ਮੈਨੂੰ ਲੱਗਾ ਕਿ ਆਪਾਂ ਸਭ ਦੇ ਨਾਲ ਡਿਸਕਸ ਕਰ ਲਈਏ, ਠੀਕ ਹੈ। ਸੋ ਆਪਣਾ ਟੌਪਿਕ ਹੈ ਸਾਇੰਸ ਦੇ ਵਿੱਚ ਪਾਠ 10ਵੀਂ ਕਲਾਸ ਦੇ ਵਿੱਚ ਕਾਬੂ ਤੇ ਤਾਲਮੇਲ, ਠੀਕ ਹੈ ਨਾ, ਕੰਟਰੋਲ ਐਂਡ ਕੋਆਰਡੀਨੇਸ਼ਨ। ਬਹੁਤ ਹੀ ਇੰਪੋਰਟੈਂਟ ਜਿਹੜਾ ਮੈਟਰ ਆ ਇੰਨਾ ਕੁ, ਠੀਕ ਹੈ। ਇੱਕ ਸ਼ੀਟ ਤੁਹਾਡੇ ਸਾਹਮਣੇ ਡਿਸਪਲੇ ਹੋ ਰਹੀ ਹੈ ਨਾ, ਇਹਦੇ ਵਿੱਚ ਬਹੁਤ ਸਾਰੇ ਕੁਐਸਚਨ ਜਿਹੜੇ ਪੈਸ ਦੇ ਪੇਪਰ ਹੋਏ ਨਾ, ਉਹਨਾਂ ਵਿੱਚ ਬਹੁਤ ਸਾਰੇ ਕੁਐਸਚਨ ਆਏ। ਮੈਨੂੰ ਨਹੀਂ ਸੀ ਇਹਨਾਂ ਬਾਰੇ ਪਤਾ, ਬਟ ਮੈਂ ਜਦੋਂ ਇਹਨਾਂ ਨੂੰ ਡੀਪ 'ਚ ਪੜ੍ਹਿਆ ਥੋੜ੍ਹਾ ਬੁੱਕ ਤੋਂ, ਫਿਰ ਮੈਨੂੰ ਇਹਨਾਂ ਬਾਰੇ ਲੱਗਾ ਪਤਾ ਕਿ ਹਾਂ, ਇਹ ਬੁੱਕ ਦੇ ਵਿੱਚ ਹੀ ਹੈ। ਮੈਨੂੰ ਲੱਗਦਾ ਸੀ ਕਿ ਪਤਾ ਨਹੀਂ ਕਿੱਥੋਂ ਆਏ ਇਹ, ਠੀਕ ਹੈ ਨਾ। ਸੋ ਬਹੁਤ ਜਾਣਿਆਂ ਨੂੰ ਇਹ ਆਉਂਦੇ ਹੀ ਹੋਣਗੇ, ਫਿਰ ਵੀ ਆਪਾਂ ਇੱਕ ਵਾਰੀ ਡਿਸਕਸ ਕਰ ਲੈਂਦੇ ਹਾਂ। ਹਾਂਜੀ, ਕਾਬੂ ਤੇ ਤਾਲਮੇਲ, ਪੌਦਿਆਂ ਵਿੱਚ ਤਾਲਮੇਲ। ਸਭ ਤੋਂ ਪਹਿਲਾਂ ਪੌਦਿਆਂ ਵਿੱਚ ਤਾਲਮੇਲ ਤੇ ਨਿਯੰਤਰਣ ਕੁਝ ਰਸਾਇਣਿਕ ਪਦਾਰਥਾਂ ਕਰਕੇ ਹੁੰਦਾ ਹੈ, ਜਿਸ ਨੂੰ ਪੌਦਾ ਹਾਰਮੋਨ ਕਹਿੰਦੇ ਆ, ਠੀਕ ਹੈ ਨਾ। ਪੌਦਿਆਂ 'ਚ ਜਿਹੜਾ ਕੰਟਰੋਲ ਐਂਡ ਕੋਆਰਡੀਨੇਸ਼ਨ ਹੈ ਨਾ, ਉਹ ਜਿਹੜਾ ਹੈ ਉਹ ਰਸਾਇਣਿਕ ਪਦਾਰਥਾਂ ਦੁਆਰਾ ਹੁੰਦਾ ਹੈ। ਇਸ ਨੂੰ ਪੌਦਾ ਹਾਰਮੋਨ ਵੀ ਕਿਹਾ ਜਾਂਦਾ ਹੈ। ਦੇਖੋ, ਇਹ ਬਹੁਤ ਇੰਪੋਰਟੈਂਟ ਹੈ। ਸਾਡੇ ਚੈਪਟਰ ਦੇ ਵਿੱਚ ਕਿੰਨੇ ਸਾਰੇ ਪੌਦਾ ਹਾਰਮੋਨ ਦਿੱਤੇ ਆ, ਉਹ ਇਕੱਠੇ ਨਹੀਂ ਦਿੱਤੇ ਹੋਏ, ਵਿੱਚ ਵਿੱਚ ਕਰਕੇ ਦਿੱਤੇ ਹੋਏ ਆ, ਉਹ ਪਤਾ ਨਹੀਂ ਲੱਗਦਾ ਕਿਹੜਾ ਕਿਹੜਾ ਆ ਗਿਆ ਨਾਮ। ਇਸ ਕਰਕੇ ਇੱਥੇ ਇੱਕੋ ਥਾਂ ਇਕੱਠੇ ਦਿੱਤੇ ਹੋਏ ਆ, ਸਾਨੂੰ ਯਾਦ ਕਰਨੇ ਸੌਖੇ ਹੋਣਗੇ, ਠੀਕ ਹੈ ਨਾ। ਉੱਥੇ ਥੋੜ੍ਹਾ ਜਿਹਾ ਉਲਝਾ ਕੇ ਦੱਸਿਆ, ਉਹ ਥੋੜ੍ਹੀ ਸਟੋਰੀ ਜਿਹੀ ਬਣਾ ਕੇ, ਤਾਂ ਉਹ ਫਿਰ ਥੋੜ੍ਹਾ ਜਿਹਾ ਪਤਾ ਨਹੀਂ ਲੱਗਦਾ ਹੈਗਾ, ਠੀਕ ਹੈ ਨਾ। ਸੋ ਕਈਆਂ ਨੂੰ ਨਹੀਂ ਲੱਗਦਾ, ਕਈਆਂ ਨੂੰ ਲੱਗ ਜਾਂਦਾ ਹੋਵੇਗਾ। ਹੁਣ ਦੇਖੋ ਪਹਿਲਾ ਕੀ ਹੈ? ਪਹਿਲਾ ਹਾਰਮੋਨ ਹੈਗਾ ਆਕਸੀਨ, ਦੂਜਾ ਹੈਗਾ ਜ਼ਿਬਰੇਲਿਨ ਤੇ ਤੀਸਰਾ ਹੈਗਾ ਸਾਈਟੋਕਾਈਨਿਨ ਤੇ ਚੌਥਾ ਹੈਗਾ ਐਬਸਿਸਿਕ ਤੇਜ਼ਾਬ। ਇਹ 10ਵੀਂ ਦੀ ਬੁੱਕ ਦੇ ਵਿੱਚ ਹੈ, ਪਰ ਇਹ ਇਕੱਲੇ ਇਕੱਲੇ ਥਾਂ ਤੇ ਪਏ ਆ, ਵੱਖਰੇ ਵੱਖਰੇ, ਇਕੱਠੇ ਨਹੀਂ ਪਏ ਹੈਗੇ, ਠੀਕ ਹੈ ਨਾ। ਤੇ ਪਤਾ ਵੀ ਨਹੀਂ ਲੱਗਦਾ ਕਿ ਇਹ ਕਿਹੜੇ ਦਾ ਕੀ ਕੰਮ ਆ। ਇੱਥੇ ਦੇਖੋ ਕਿੰਨਾ ਸੋਹਣਾ ਬਣਾ ਕੇ ਦਿੱਤਾ ਹੋਇਆ। ਹਾਂਜੀ, ਆਕਸੀਨ ਦਾ ਕੀ ਕੰਮ ਹੈ? ਇਹ ਸੈੱਲ ਵੰਡ ਤੇ ਵਾਧੇ ਵਿੱਚ ਮਦਦ ਕਰਦਾ ਹੈ, ਠੀਕ ਹੈ। ਤੇ ਦੂਸਰਾ ਆਪਣਾ ਹੈਗਾ ਜ਼ਿਬਰੇਲਿਨ। ਜ਼ਿਬਰੇਲਿਨ ਦਾ ਜਿਹੜਾ ਹੈ ਤਣੇ ਤੇ ਟਾਹਣੀਆਂ ਦੇ ਵਾਧੇ ਵਿੱਚ ਮਦਦ ਕਰਦਾ ਹੈ। ਸਾਈਟੋਕਾਈਨਿਨ ਜਿਹੜਾ ਹੈਗਾ ਇਹ ਸੈੱਲ ਵੰਡ, ਫੁੱਲਾਂ ਤੇ ਫਲਾਂ ਦੇ ਬਣਨ ਵਿੱਚ ਮਦਦ ਕਰਦਾ ਹੈ। ਤੇ ਚੌਥਾ ਹੈਗਾ ਐਬਸਿਸਿਕ ਤੇਜ਼ਾਬ, ਇਹ ਥੋੜ੍ਹਾ ਜਿਹਾ ਇਹਨਾਂ ਤੋਂ ਡਿਫਰੈਂਟ ਆ, ਠੀਕ ਹੈ ਨਾ। ਪੌਦੇ ਦੇ ਵਾਧੇ ਨੂੰ ਰੋਕਦਾ ਆ ਤੇ ਪੱਤਿਆਂ ਦੇ ਮੁਰਝਾਉਣ ਨੂੰ ਪ੍ਰਭਾਵਿਤ ਕਰਦਾ ਹੈ, ਠੀਕ ਹੈ। ਇਹ ਥੋੜ੍ਹਾ ਜਿਹਾ ਨੈਗੇਟਿਵ ਵੇ ਦੇ ਵਿੱਚ ਲੈ ਜਾਣਾ, ਠੀਕ ਹੈ ਇਹਨੂੰ। ਜਾਂ ਫਿਰ ਜਿਹੜੀ ਪੌਦਿਆਂ ਵਿੱਚ ਜਿਹੜੀ ਮੋਸ਼ਨ ਹੁੰਦੀ ਹੈ, ਗਤੀ ਹੁੰਦੀ ਹੈ, ਉਹ ਦੋ ਤਰੀਕੇ ਦੀ ਹੁੰਦੀ ਹੈ। ਇੱਕ ਤਾਂ ਹੁੰਦੀ ਹੈ ਕਿ ਵਾਧੇ ਦੇ ਕਾਰਨ ਗਤੀ, ਜਿਹਨੂੰ ਅਨੁਵਰਤਨ ਕਹਿੰਦੇ ਆ। ਦੂਜੀ ਹੁੰਦੀ ਹੈ ਸੰਵੇਦਨਾ ਦੇ ਪ੍ਰਤੀ ਪ੍ਰਤੀਕਿਰਿਆ। ਦੋਨੋਂ ਯਾਦ ਰੱਖਣੀਆਂ ਹੈ, ਠੀਕ ਹੈ। ਹੁਣ ਇਹਨਾਂ ਬਾਰੇ ਆਪਾਂ ਪੜਾਂਗੇ। ਇੱਥੋਂ ਬਹੁਤ ਸਾਰੇ ਕੁਐਸਚਨ ਜਿਹੜੇ ਨਿਕਲ ਆਉਂਦੇ ਆ, ਠੀਕ ਹੈ ਨਾ। ਲੈਸਨ 'ਚ ਸਾਰਾ ਕੁਝ ਇਹੀ ਆ, ਠੀਕ ਹੈ ਨਾ। ਵਾਧੇ ਦੇ ਕਾਰਨ ਗਤੀ ਜਾਂ ਅਨੁਵਰਤਨ ਕੀ ਹੈ? ਇਹ ਸਭ ਤੋਂ ਪਹਿਲਾਂ ਨੋਟ ਕਰ ਲਓ ਕਿ ਇਹ ਦਿਸ਼ਾਵੀ ਗਤੀ ਹੈ। ਇਹ ਸਾਰਾ ਜਿਹੜਾ ਦਿਸ਼ਾ ਦੇ ਨਾਲ ਸੰਬੰਧਿਤ ਹੈ, ਡਾਇਰੈਕਸ਼ਨ ਦੇ ਨਾਲ, ਠੀਕ ਹੈ ਨਾ। ਜੋ ਪ੍ਰੇਰਨ ਦੀ ਦਿਸ਼ਾ ਵਿੱਚ ਜਾਂ ਪ੍ਰੇਰਕ ਦੀ ਦਿਸ਼ਾ ਤੋਂ ਉਲਟ ਕੰਮ ਕਰਦੀ ਹੈ। ਜਾਂ ਤਾਂ ਪ੍ਰੇਰਕ ਦੀ ਦਿਸ਼ਾ ਵਿੱਚ ਚੱਲੇਗੀ ਜਾਂ ਉਸ ਤੋਂ ਉਲਟ ਦਿਸ਼ਾ ਵਿੱਚ ਚੱਲੇਗੀ। ਹੁਣ ਦੇਖਦੇ ਆਪਾਂ ਨੀਚੇ, ਇਹ ਵਾਧੇ ਉੱਤੇ ਨਿਰਭਰ ਕਰਦੀ ਹੈ, ਠੀਕ ਹੈ।
ਠੀਕ ਹੈ ਨਾ? ਵਾਧੇ ਦੇ ਕਾਰਨ ਗਤੀ ਆਬਵੀਅਸ ਹੈ ਕਿ ਵਾਧੇ ਤੇ ਹੀ ਨਿਰਭਰ ਕਰੇਗੀ। ਹੁਣ ਪਹਿਲਾਂ ਦੇਖੋ, ਇਹਦੇ ਵਿੱਚ ਅਨੁਵਰਤਨ ਹੈ ਕਿਹੜੇ ਕਿਹੜੇ ਆ। ਬਹੁਤ ਇੰਪੋਰਟੈਂਟ ਕੁਐਸਚਨ ਹੈ। ਪ੍ਰਕਾਸ਼ ਅਨੁਵਰਤਨ, ਭੌ ਅਨੁਵਰਤਨ, ਜਲ ਅਨੁਵਰਤਨ ਤੇ ਰਸਾਇਣ ਅਨੁਵਰਤਨ। ਹੁਣ ਆਪਾਂ ਇਹਨਾਂ ਬਾਰੇ ਦੇਖਾਂਗੇ ਕੀ ਕੀ ਹੈ। ਪ੍ਰਕਾਸ਼ ਅਨੁਵਰਤਨ ਦਾ ਸੰਬੰਧ ਕੀ ਹੈ? ਪ੍ਰਕਾਸ਼ ਪ੍ਰਤੀ ਪ੍ਰਤੀਕਿਰਿਆ ਦੇ ਨਾਲ, ਠੀਕ ਹੈ। ਔਰ ਇਹਦੇ ਵਿੱਚ ਕੀ ਹੈ? ਜੇ ਤਾਂ ਪ੍ਰਕਾਸ਼ ਵੱਲ ਗਤੀ ਹੋ ਰਹੀ ਆ ਤਾਂ ਫਿਰ ਪ੍ਰਕਾਸ਼ ਤਾਂ ਕਿਹੋ ਜਿਹਾ ਪ੍ਰਕਾਸ਼ ਅਨੁਵਰਤਨ ਹੋਊਗਾ? ਧਨਾਤਮਕ। ਆ ਦੇਖੋ, ਤਾਂ ਪ੍ਰਕਾਸ਼ ਵੱਲ ਗਤੀ ਧਨਾਤਮਕ ਪ੍ਰਕਾਸ਼ ਅਨੁਵਰਤਨ ਅਖਵਾਉਂਦੀ ਹੈ। ਉਦਾਹਰਨ ਦੇਖੋ, ਉਦਾਹਰਨ ਮੇਨ ਵਾ, ਠੀਕ ਹੈ ਨਾ? ਉਦਾਹਰਨ ਕੀ ਹੈ? ਟਾਹਣੀਆਂ ਦਾ ਪ੍ਰਕਾਸ਼ ਵੱਲ ਵਾਧਾ, ਠੀਕ ਹੈ। ਤੇ ਦਿਸ਼ਾ ਦੀ ਉਲਟ, ਅਗਰ ਪ੍ਰਕਾਸ਼ ਦੀ ਦਿਸ਼ਾ ਤੋਂ ਉਲਟ ਗਤੀ ਹੁੰਦੀ ਹੈ ਤਾਂ ਉਸ ਨੂੰ ਰਣਾਤਮਕ ਪ੍ਰਕਾਸ਼ ਅਨੁਵਰਤਨ ਅਖਵਾਉਂਦੀ ਹੈ, ਕਿਰਿਆ ਅਨੁਵਰਤਨ ਕਿਹਾ ਜਾਂਦਾ ਹੈ। ਉਦਾਹਰਨ, ਜੜ੍ਹਾਂ ਦਾ ਪ੍ਰਕਾਸ਼ ਤੋਂ ਉਲਟ ਦਿਸ਼ਾ ਵਿੱਚ ਵਾਧਾ। ਇਹਨੂੰ ਚੰਗੀ ਤਰ੍ਹਾਂ ਦੇਖ ਲੈਣਾ, ਠੀਕ ਹੈ। ਦੇਖੋ, ਜਾਂ ਤਾਂ ਉਹ ਆਪਸ਼ਨ ਇਕੱਲੀ ਪ੍ਰਕਾਸ਼ ਅਨੁਵਰਤਨ ਪਾ ਕੇ ਬਾਕੀ ਪਾ ਦੂਗਾ, ਜਾਂ ਫਿਰ ਇੱਦਾਂ ਕਰੇਗਾ ਕਿ ਇਹ ਆਪਸ਼ਨ ਪਾ ਕੇ ਨਾਲ ਨੈਗੇਟਿਵ ਤੇ ਪੋਜ਼ੀਟਿਵ ਵਾਲਾ ਵੀ ਪਾ ਦੇਗਾ। ਫਿਰ ਸਾਨੂੰ ਪਤਾ ਹੋਣਾ ਚਾਹੀਦਾ, ਠੀਕ ਹੈ ਨਾ? ਅਗਰ ਤਾਂ ਪੌਦੇ ਦੀਆਂ ਟਾਹਣੀਆਂ ਪ੍ਰਕਾਸ਼ ਵੱਲ ਨੂੰ ਜਾਂ ਵੱਧ ਰਹੀਆਂ ਤਾਂ ਫਿਰ ਉਹ ਧਨਾਤਮਕ ਪ੍ਰਕਾਸ਼ ਅਨੁਵਰਤਨ ਆ। ਜੇ ਪੌਦੇ ਦੀਆਂ ਜੜ੍ਹਾਂ ਜਿਹੜੀਆਂ ਪ੍ਰਕਾਸ਼ ਤੋਂ ਉਲਟ ਦਿਸ਼ਾ ਵੱਲ ਜਾ ਰਹੀਆਂ ਤਾਂ ਉਹ ਕੀ ਹੈ? ਧਨਾਤਮਕ, ਸੌਰੀ, ਰਣਾਤਮਕ ਪ੍ਰਕਾਸ਼ ਅਨੁਵਰਤਨ, ਠੀਕ ਹੈ। ਅੱਗੇ ਹੈਗਾ ਭੌ ਅਨੁਵਰਤਨ, ਠੀਕ ਹੈ ਨਾ? ਭੌ ਅਨੁਵਰਤਨ ਦਾ ਸੰਬੰਧ ਕਿੰਨਾ ਹੈ? ਗੁਰਤਾ ਦੇ ਨਾਲ, ਗ੍ਰੈਵਿਟੀ ਦੇ ਨਾਲ, ਠੀਕ ਹੈ ਨਾ, ਜ਼ਮੀਨ ਦੇ ਨਾਲ। ਤੇ ਹੁਣ ਇਹਦੇ ਵਿੱਚ ਕੀ ਹੈ? ਜੇ ਤਾਂ ਗੁਰਤਾ ਦੇ ਵੱਲ ਗਤੀ ਹੋ ਰਹੀ ਹੈ ਤਾਂ ਧਨਾਤਮਕ ਭੌ ਅਨੁਵਰਤਨ ਹੈਗਾ। ਤੇ ਜਿੱਦਾਂ ਕਿ ਉਦਾਹਰਨ ਦੇਖੋ, ਜੇ ਤਾਂ ਜੜ੍ਹਾਂ ਹੇਠਾਂ ਵੱਲ ਨੂੰ ਵੱਧਦੀਆਂ, ਧਰਤੀ ਵੱਲ ਨੂੰ ਵੱਧ ਰਹੀਆਂ, ਠੀਕ ਹੈ, ਧਰਤੀ ਵੱਲ ਨੂੰ ਜੜ੍ਹਾਂ ਵੱਧ ਰਹੀਆਂ, ਤੇ ਇਹਦਾ ਮਤਲਬ ਇਹ ਕਿਹੋ ਜਿਹਾ ਭੌ ਅਨੁਵਰਤਨ ਆ? ਪੋਜ਼ੀਟਿਵ, ਠੀਕ ਹੈ ਨਾ, ਧਨਾਤਮਕ। ਤੇ ਅਗਰ ਜੇ ਤਾਂ ਤਣਾ, ਹਾਂ, ਅੱਗੇ ਦੇਖੋ, ਗੁਰਤਾ ਦੀ ਦਿਸ਼ਾ ਤੋਂ ਉਲਟ, ਮਤਲਬ ਇਨਵਰਸ ਡਾਇਰੈਕਸ਼ਨ ਦੇ ਵਿੱਚ ਜਾ ਰਿਹਾ, ਤਾਂ ਇਹ ਕੀ ਹੋ? ਰਣਾਤਮਕ ਭੌ ਅਨੁਵਰਤਨ ਅਖਵਾਉਂਦਾ ਹੈ। ਉਦਾਹਰਨ ਵਜੋਂ ਤਣੇ ਦਾ ਉੱਪਰ ਵੱਲ ਨੂੰ ਜਾਣਾ, ਮਤਲਬ ਜ਼ਮੀਨ ਤੋਂ ਉੱਪਰ ਵੱਲ ਨੂੰ ਜਾ ਰਿਹਾ। ਅਗਲਾ ਹੈਗਾ ਜਲ ਅਨੁਵਰਤਨ। ਇਹ ਜਲ ਦੇ ਨਾਲ ਸੰਬੰਧਿਤ ਹੈ, ਜਲ ਪ੍ਰਤੀ ਜਿਹੜੀ ਰਿਐਕਸ਼ਨ ਹੁੰਦੀ ਹੈਗੀ ਆ, ਠੀਕ ਹੈ। ਜੇ ਤਾਂ ਜਲ ਵੱਲ ਗਤੀ ਆ, ਉਹੀ ਸੇਮ ਰਿਲੇਸ਼ਨ ਆ, ਤਾਂ ਧਨਾਤਮਕ ਜਲ ਅਨੁਵਰਤਨ ਆ, ਜਿਵੇਂ ਕਿ ਜੜ੍ਹਾਂ ਦਾ ਪਾਣੀ ਦੀ ਦਿਸ਼ਾ ਵੱਲ ਵਾਧਾ, ਠੀਕ ਹੈ ਨਾ? ਜਦੋਂ ਜੜ੍ਹਾਂ ਜਿਹੜੀਆਂ ਪਾਣੀ ਦੀ ਆਹ ਜਦੋਂ ਮੰਨ ਲਓ ਵਾਟਰ ਆ ਤੇ ਜੜ੍ਹਾਂ ਜਿਹੜੀਆਂ ਇੱਧਰ ਇੱਧਰ ਨੂੰ ਪਾਣੀ ਵੱਲ ਵੱਧ ਰਹੀਆਂ, ਤਾਂ ਇਹ ਕਿਹੋ ਜਿਹਾ ਹੈ? ਕਿਹੋ ਜਿਹਾ ਹੈ ਜਲ ਅਨੁਵਰਤਨ? ਧਨਾਤਮਕ। ਅਗਰ ਪਾਣੀ ਦੀ ਦਿਸ਼ਾ ਤੋਂ ਉਲਟ ਵੱਲ ਹੈ ਤਾਂ ਇਹ ਰਣਾਤਮਕ ਜਲ ਅਨੁਵਰਤਨ ਅਖਵਾਉਂਦੀ ਹੈ, ਜਿੱਦਾਂ ਕਿ ਟਾਹਣੀਆਂ ਦਾ ਪਾਣੀ ਤੋਂ ਉਲਟ ਦਿਸ਼ਾ ਵਿੱਚ ਵਾਧਾ, ਠੀਕ ਹੈ। ਯਾਦ ਰੱਖਣਾ, ਐਗਜ਼ਾਮਪਲ ਵੀ ਆ ਸਕਦੀ ਆ। ਐਗਜ਼ਾਮਪਲ ਦੇ ਕੇ ਹੀ ਉਹਨਾਂ ਨੇ ਪੈਸ ਦੇ ਪੇਪਰਾਂ 'ਚ ਪੁੱਛਿਆ ਸੀ, ਠੀਕ ਹੈ ਨਾ? ਤੇ ਮੈਂ ਸੱਚ ਦੱਸਾਂ, ਮੇਰੇ ਬਹੁਤ ਸਾਰੇ ਕੁਐਸਚਨ ਗਲਤ ਗਏ ਸੀਗੇ ਤੇ ਮੈਨੂੰ ਹੁਣ ਇਹਦੀ ਥੋੜ੍ਹੀ ਜਿਹੀ ਸੋਝੀ ਹੋਈ ਹੈ, ਠੀਕ ਹੈ। ਤੇ ਮੈਨੂੰ ਲੱਗਾ ਕਿ ਸਭ ਨਾਲ ਡਿਸਕਸ ਕਰ ਲਿਆ ਜਾਵੇ, ਠੀਕ ਹੈ ਨਾ? ਕਿਉਂਕਿ ਬੁੱਕ ਦੇ ਵਿੱਚ ਇਹ ਥੋੜ੍ਹੇ ਜਿਹੇ ਇੱਦਾਂ ਖਿਲਾਰ ਕੇ ਜੇ ਦੱਸੇ ਹੋਏ ਨਾ, ਫਿਰ ਉਹ ਮਟੀਰੀਅਲ ਇਕੱਠਾ ਜਿਹਾ ਨਹੀਂ ਹੋ ਪਾ ਰਿਹਾ, ਠੀਕ ਹੈ ਨਾ? ਅੱਗੇ ਹੈਗਾ ਰਸਾਇਣ ਅਨੁਵਰਤਨ। ਰਸਾਇਣ ਅਨੁਵਰਤਨ ਦਾ ਸੰਬੰਧ ਰਸਾਇਣ ਪ੍ਰੇਰਨ ਦੇ ਨਾਲ ਹੈ। ਉਦਾਹਰਨ ਵਜੋਂ ਪਰਾਗ ਕਣ ਵਹਿਣੀ ਦਾ ਅੰਡਕੋਸ਼ ਵਿੱਚ ਵਾਧਾ, ਠੀਕ ਹੈ ਨਾ? ਅਗਲਾ ਦੇਖੋ ਹੁਣ ਦੂਸਰਾ ਪਾਰਟ ਕੀ ਆ ਪੌਦੇ ਵਿੱਚ ਗਤੀ ਦਾ। ਇਹ ਹੈਗਾ ਸੰਵੇਦਨਾ ਦੇ ਪ੍ਰਤੀ ਪ੍ਰਤੀਕਿਰਿਆ, ਜਿਹੜਾ ਸੈਂਸਿਟਿਵ ਦੇ ਨਾਲ, ਠੀਕ ਹੈ ਨਾ? ਇਹ ਸਭ ਤੋਂ ਪਹਿਲਾਂ ਤਾਂ ਇਹ ਅਣਦਿਸ਼ਾਵੀ ਗਤੀ, ਇਹਦਾ ਮੋਸ਼ਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ, ਠੀਕ ਹੈ ਨਾ? ਠੀਕ ਹੈ, ਇਹਦਾ ਸੰਬੰਧ ਸੈਂਸ ਦੇ ਨਾਲ ਆ, ਠੀਕ ਹੈ ਨਾ? ਕੀ ਹੈ? ਜੋ ਨਾ ਤਾਂ ਪ੍ਰੇਰਨ ਦੀ ਦਿਸ਼ਾ ਵਿੱਚ ਹੁੰਦੀ ਹੈ ਤੇ ਨਾ ਹੀ ਪ੍ਰੇਰਕ ਦੀ ਦਿਸ਼ਾ ਤੋਂ ਇਨਵਰਸ ਵਿੱਚ ਹੁੰਦੀਆਂ, ਠੀਕ ਹੈ, ਉਲਟ ਵਿੱਚ ਹੁੰਦੀਆਂ। ਇਹ ਵਾਧੇ ਉੱਤੇ ਨਿਰਭਰ ਵੀ ਨਹੀਂ ਕਰਦੀ, ਇਹਦੇ ਵਾਧੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਠੀਕ ਹੈ। ਸਿੱਧਾ ਹੀ ਇਹਦਾ ਸੰਵੇਦਨਾ ਤੋਂ ਸਿੱਧਾ ਸਪਸ਼ਟ ਹੈ ਕਿ ਇਹਦਾ ਸੈਂਸ ਨਾਲ ਸੰਬੰਧਿਤ ਆ। ਉਦਾਹਰਨ ਵਜੋਂ ਛੂਈ ਮੂਈ ਦਾ ਪੌਦਾ। ਛੂਈ ਮੂਈ ਦੇ ਪੌਦੇ ਦੀਆਂ ਪੱਤੀਆਂ ਨੂੰ ਛੂੰਹਦੇ ਹਾਂ ਤਾਂ ਉਹ ਅਣਸੁਖਾਵੀਂ ਗਤੀ ਕਾਰਨ ਤੁਰੰਤ ਇਕੱਠਾ ਹੋਣਾ ਸ਼ੁਰੂ ਕਰ ਦਿੰਦੇ ਨੇ ਅਤੇ ਹੇਠਾਂ ਨੂੰ ਝੁਕ ਜਾਂਦੀਆਂ। ਤੁਸੀਂ ਦੇਖਿਆ ਹੀ ਹੋਣਾ, ਛੂਈ ਮੂਈ ਦੇ ਪੌਦੇ ਨੂੰ ਹੱਥ ਲਾਉਂਦੇ ਤਾਂ ਉਹ ਸੁੰਗੜ ਕੇ ਥੱਲੇ ਨੂੰ ਹੋ ਜਾਂਦੀਆਂ, ਕਿਉਂਕਿ ਉਹਦੇ ਵਿੱਚ ਕਿਹੜੀ ਗਤੀ ਹੁੰਦੀ ਆ? ਅਣਸੁਖਾਵੀਂ ਗਤੀ, ਠੀਕ ਹੈ ਨਾ। ਹੁਣ ਜਿਨ੍ਹਾਂ ਨੇ ਦੇਖੋ, ਜੇ ਤਾਂ ਆਪਾਂ ਆਹ ਸਾਰਾ ਮਟੀਰੀਅਲ ਉੱਪਰਲਾ ਸਮਝ ਲਿਆ ਤਾਂ ਫਿਰ ਆਪਾਂ ਨੀਚਲੇ ਚਾਰ very very most important question ਆਪਾਂ ਹੱਲ ਕਰ ਸਕਦੇ ਹਾਂ। ਦੇਖੋ, ਪਹਿਲਾ ਹੈਗਾ ਛੂਈ ਮੂਈ ਦੇ ਪੌਦਾ ਹੱਥ ਲਗਾਉਣ ਤੇ ਆਪਣੀਆਂ ਪੱਤੀਆਂ ਨੂੰ ਬੰਦ ਕਰ ਲੈਂਦਾ ਹੈ, ਇਹ ਉਸ ਦੁਆਰਾ ਕਿਸ ਕਾਰਨ ਵਾਪਰਦਾ ਹੈ? ਊੜਾ ਆਪਸ਼ਨ ਪ੍ਰਕਾਸ਼ ਅਨੁਵਰਤਨ ਕਾਰਨ, ਐੜਾ ਅਣਸੁਖਾਵੀਂ ਗਤੀਆਂ ਕਾਰਨ, ਈੜੀ ਰਸਾਇਣਿਕ ਅਨੁਵਰਤਨ ਕਾਰਨ, ਸੱਸਾ ਭੌ ਅਨੁਵਰਤਨ ਕਾਰਨ। ਤੇ ਇਹ ਕਿਹਨਾਂ ਗਤੀਆਂ ਕਾਰਨ ਹੁੰਦਾ ਹੈ? ਅਣਸੁਖਾਵੀਂ ਗਤੀਆਂ ਕਾਰਨ, ਠੀਕ ਹੈ ਨਾ। ਇਹ ਤਾਂ ਹੈ ਹੀ ਨਹੀਂ ਨਾ, ਠੀਕ ਹੈ ਨਾ, ਸੈਂਸ ਵਾਲਾ ਹੈ, ਇਸ ਕਰਕੇ ਇਹ ਅਣਸੁਖਾਵੀਂ ਗਤੀਆਂ ਕਾਰਨ ਹੁੰਦਾ ਹੈ। ਇਸ ਦਾ ਕਰੈਕਟ ਆਪਸ਼ਨ ਕੀ ਹੈ? ਕਰੈਕਟ ਅਣਸੁਖਾਵੀਂ ਗਤੀਆਂ। ਦੂਸਰਾ ਹੈ, ਪੌਦਿਆਂ ਦੀਆਂ ਜੜ੍ਹਾਂ ਕਿਸ ਪ੍ਰਕਾਰ ਦਾ ਅਨੁਵਰਤਨ ਕਰਦੀਆਂ ਨੇ? ਪੌਦੇ ਦੀਆਂ ਜੜ੍ਹਾਂ, ਠੀਕ ਹੈ ਨਾ, ਦੱਸੋ ਹੁਣ ਕਿਸ ਪ੍ਰਕਾਰ ਦਾ ਅਨੁਵਰਤਨ ਕਰਦੀਆਂ ਨੇ। ਦੇਖੋ, ਪੌਦਿਆਂ ਦੀਆਂ ਜੜ੍ਹਾਂ ਦਾ ਸੰਬੰਧ ਕਿਸ ਨਾਲ ਹੈ? ਇਹ ਹੈ ਤਾਂ ਹੁਣ ਦੇਖੋ ਆਪਾਂ ਆਪਸ਼ਨ ਦੇਖੋ, ਆਪਾਂ ਭੌ ਅਨੁਵਰਤਨ ਤਾਂ ਦੋਨੇ ਹੀ ਆ, ਹੈ ਤੇ ਭੌ ਅਨੁਵਰਤਨ ਆ, ਠੀਕ ਹੈ ਨਾ, ਕਿਉਂਕਿ ਪੌਦਿਆਂ ਦੇ ਜੜ੍ਹਾਂ ਵਾਲਾ ਭੌ ਅਨੁਵਰਤਨ ਹੀ ਹੈ, ਪਰ ਕਿੱਦਾਂ ਦਾ ਅਨੁਵਰਤਨ ਹੈ? ਧਨਾਤਮਕ ਹੈ ਕਿ ਰਿਣਾਤਮਕ ਹੈ? ਇਹ ਹੁਣ ਆਪਾਂ ਦੇਖ ਲਈਏ, ਠੀਕ ਹੈ ਨਾ। ਪੌਦਿਆਂ ਦੀਆਂ ਜੜ੍ਹਾਂ ਨੀਚੇ ਵੱਲ ਨੂੰ ਧਰਤੀ ਵੱਲ ਜਾ ਰਹੀਆਂ ਤਾਂ ਇਹ ਕਿਹੋ ਜਿਹਾ ਹੋਊਗਾ? ਧਨਾਤਮਕ ਭੌ ਅਨੁਵਰਤਨ, ਠੀਕ ਹੈ। ਅਗਲਾ ਕੁਐਸਚਨ ਦੇਖੋ, ਪੌਦਿਆਂ ਦੀਆਂ ਜੜ੍ਹਾਂ ਦਾ ਪਾਣੀ ਵੱਲ ਝੁਕਾਅ ਕਿਸ ਅਨੁਵਰਤਨ ਦੀ ਉਦਾਹਰਨ ਹੈ? ਊੜਾ ਰਸਾਇਣਿਕ ਅਨੁਵਰਤਨ, ਐੜਾ ਪ੍ਰਕਾਸ਼ ਅਨੁਵਰਤਨ, ਈੜੀ ਭੌ ਅਨੁਵਰਤਨ ਤੇ ਸੱਸਾ ਜਲ ਅਨੁਵਰਤਨ। ਹੁਣ ਦੇਖੋ, ਇਹਨਾਂ ਵਿੱਚ ਉਹਨਾਂ ਨੇ ਡਾਇਰੈਕਟ ਹੀ ਪੁੱਛ ਲਿਆ। ਹੁਣ ਦੇਖੋ, ਪਾਣੀ ਵੱਲ ਗਤੀ ਹੋ ਰਹੀ ਹੈ, it means ਜਲ ਅਨੁਵਰਤਨ ਹੈ। ਅਗਰ ਉਹ ਨੈਗੇਟਿਵ ਪੋਜ਼ਿਟਿਵ ਕਰਕੇ ਉੱਪਰ ਵਾਲੇ ਕੁਐਸਚਨ ਵਾਂਗੂ ਪੁੱਛ ਲੈਂਦਾ ਤਾਂ ਫਿਰ ਆਪਾਂ ਫਿਰ ਇੱਥੇ ਕੀ ਆਉਣਾ ਸੀਗਾ? ਕੀ ਆਉਣਾ ਸੀ ਫਿਰ ਇੱਥੇ? ਜਲ, ਫਿਰ ਇੱਥੇ ਆਉਣਾ ਸੀ ਧਨਾਤਮਕ ਜਲ ਅਨੁਵਰਤਨ, ਠੀਕ ਹੈ, ਕਿਉਂਕਿ ਜੜ੍ਹਾਂ ਪਾਣੀ ਵੱਲ ਨੂੰ ਜਾ ਰਹੀਆਂ ਨੇ, ਠੀਕ ਹੈ। ਅਗਲਾ ਕੁਐਸਚਨ, ਸੂਰਜਮੁਖੀ ਦੇ ਪੌਦੇ ਦੀ ਪ੍ਰਕਾਸ਼ ਵੱਲ ਮੁੜਨ ਦੀ ਕਿਰਿਆ ਨੂੰ ਕੀ ਕਹਿੰਦੇ ਨੇ? ਊੜਾ ਪ੍ਰਕਾਸ਼ ਅਨੁਵਰਤਨ, ਐੜਾ ਭੌ ਅਨੁਵਰਤਨ, ਈੜੀ ਜਲ ਅਨੁਵਰਤਨ, ਸੱਸਾ ਰਸਾਇਣ ਅਨੁਵਰਤਨ। ਇਹ ਤੁਸੀਂ ਕੁਐਸਚਨ ਦਾ ਆਨਸਰ ਜਿਹੜਾ ਮੈਨੂੰ ਕਮੈਂਟ ਬਾਕਸ ਵਿੱਚ ਦੇ ਦਿਓ, ਠੀਕ ਹੈ। ਜਿਹਨੂੰ ਪਤਾ ਹੋਏਗਾ ਦੱਸ ਦੇਣਾ, ਠੀਕ ਹੈ। ਮੈਨੂੰ ਪਤਾ ਹੈ, ਠੀਕ ਹੈ, ਫਿਰ ਵੀ ਮੈਂ ਚਲੋ ਆਪਾਂ ਤੁਹਾਡੇ ਲਈ ਰੱਖ ਲੈਂਦੇ ਹਾਂ ਕਿ ਦੇਖਦੇ ਹਾਂ ਕਿਸ ਕਿਸ ਨੂੰ ਪਤਾ ਹੈ, ਠੀਕ ਹੈ। ਠੀਕ ਹੈ ਜੀ, ਤੁਹਾਡਾ ਸਭ ਦਾ ਬਹੁਤ ਬਹੁਤ thank you. ਹੋਰ ਵੀ ETT ਦੀਆਂ ਵੀਡੀਓਜ਼ ਇਸ ਚੈਨਲ ਤੇ ਪਈਆਂ ਨੇ, ਪਲੇਲਿਸਟਾਂ ਬਣੀਆਂ ਹੋਈਆਂ ਨੇ, ਠੀਕ ਹੈ। ਤੁਸੀਂ ਹੋਰ ਵੀ ਜੇ ਪੰਜਾਬੀ ਸਾਹਿਤ, ਸਾਇੰਸ ਹੋਰ ਵੀ ਤੁਸੀਂ ਦੇਖਣਾ ਹੋਵੇ ਤਾਂ ਮਟੀਰੀਅਲ ਦੇਖ ਸਕਦੇ ਹੋ, ਠੀਕ ਹੈ ਜੀ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੋਰ ਨਵਾਂ ਕੋਈ ਅੱਛਾ ਮਟੀਰੀਅਲ ਲੈ ਕੇ, ਤਦ ਤੱਕ ਲਈ ਸਭ ਦਾ ਬਹੁਤ ਬਹੁਤ।